ਇਹ ਮਤਲਬ ਮੇਰੇ ਦਿਲ ਦੀ ਖੁਸ਼ੀ ਲਈ ਜਾਂ ਮੈਂ ਖੁਦ ਦੇ ਸਕੂਨ ਲਈ ਕਰਦਾ ਤੇ ਮੈਨੂੰ ਵਧੀਆ ਲੱਗਦਾ ਜਦੋਂ ਵੀ ਜਿਵੇਂ ਸਿਆਣੇ ਕਹਿੰਦੇ ਵੀ ਜੇ ਕਿਸੇ ਦੀ ਅੱਖ ਦਾ ਆਪਾਂ ਹੰਝੂ ਪੂੰਝਦੇ ਹਨਾ, ਉਹਨੂੰ ਦੇਖ ਕੇ ਆਪਾਂ ਨੂੰ ਸਕੂਨ ਮਿਲਦਾ। ਸੋ ਅੱਜ ਪਰਮਾਤਮਾ ਕਹਿੰਦਾ ਹੋਰ ਕਰਵਾਉਂਦਾ ਰਹੇ।
ਅੱਜ ਕਿੰਨੇ ਲੜਕੀਆਂ ਦੇ ਵਿਆਹ ਕੀਤੇ ਜੀ?
ਹਾਂਜੀ, ਅੱਜ 8 ਲੜਕੀਆਂ ਦੇ ਜੀ।
8 ਲੜਕੀਆਂ ਦੇ ਵਿਆਹ ਕੀਤੇ।
ਹਾਂਜੀ ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਬਹੁਤ ਵੱਡਾ ਜਿਹੜਾ ਕਾਰਜ ਕੀਤਾ ਜੀ।
ਨਹੀਂ, ਮੈਸੇਜ ਤਾਂ ਵੀਰੇ ਮੈਂ ਕੀ ਦੇਣਾ, ਚਲੋ ਲੋਕ ਸਾਰੇ ਹੀ ਸਿਆਣੇ ਅੱਜ ਕੱਲ੍ਹ ਹਨਾ, ਤੇ ਇਹ ਅਸੀਂ ਦਿਨ ਰਾਤ ਰੋਡਾਂ 'ਤੇ ਰਹਿੰਦੇ ਹਾਂ ਤੇ ਬਸ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ ਜਿੰਨੀ ਸਾਡੀ ਸ਼ਰਧਾ, ਜਿੰਨਾ ਸਾਡੇ ਤੋਂ ਸਰਦਾ ਕਰੀ ਜਾਂਦੇ ਹਾਂ ਜੀ।
ਜੀ।
ਹਾਂਜੀ
ਤੇ ਮੈਂ ਤੁਹਾਡਾ ਇੱਕ ਬੜੱਪਣ ਦੀ ਗੱਲ ਕਰਾਂਗਾ। ਤੁਸੀਂ ਬਹੁਤ ਵੱਡਾ ਜਿਹੜਾ ਤੁਸੀਂ ਕਿਹਾ ਵੀ ਮੈਂ ਕੋਈ ਬਾਈਟ ਨਹੀਂ ਦੇਣੀ, ਕੋਈ ਗੱਲ ਨਹੀਂ ਕਰਨੀ, ਇਹ ਤੁਹਾਡਾ ਬੜੱਪਣ ਹੈ।
ਹਾਂਜੀ।
ਤੇ ਫਿਰ ਵੀ ਤੁਸੀਂ ਇੱਕ ਸਮਾਜ ਭਲਾਈ ਦੇ ਲਈ ਕੀ ਮੈਸੇਜ ਦਿਓਗੇ, ਕਿਉਂਕਿ ਤਾਂ ਜੋ ਲੋਕਾਂ ਨੂੰ ਇਸ ਚੀਜ਼ ਨੂੰ ਲੈ ਕੇ ਬੜੀ ਨਸੀਹਤ ਮਿਲੇ ਜੀ?
ਨਹੀਂ ਵੀਰੇ, ਮੈਨੂੰ ਲੱਗਦਾ ਹਾਲੇ ਤਾਂ ਮੈਂ ਖੁਦ ਹੀ ਨਹੀਂ ਕੁਛ ਕੀਤਾ ਵੀ ਮੈਂ ਉਹਨਾਂ ਨੂੰ ਮੈਸੇਜ ਦੇਵਾਂ ਹਨਾ, ਤੇ ਬਸ ਵੀਰੇ ਮੈਨੂੰ ਇਹ ਮਤਲਬ ਮੇਰੇ ਦਿਲ ਦੀ ਖੁਸ਼ੀ ਲਈ ਜਾਂ ਮੈਂ ਖੁਦ ਦੇ ਸਕੂਨ ਲਈ ਕਰਦਾ ਤੇ ਮੈਨੂੰ ਵਧੀਆ ਲੱਗਦਾ ਜਦੋਂ ਵੀ ਜਿਵੇਂ ਸਿਆਣੇ ਕਹਿੰਦੇ ਵੀ ਜੇ ਕਿਸੇ ਦੀ ਅੱਖ ਦਾ ਆਪਾਂ ਹੰਝੂ ਪੂੰਝਦੇ ਹਨਾ, ਉਹਨੂੰ ਦੇਖ ਕੇ ਆਪਾਂ ਨੂੰ ਸਕੂਨ ਮਿਲਦਾ। ਸੋ ਅੱਜ ਪਰਮਾਤਮਾ ਕਹਿੰਦਾ ਹੋਰ ਕਰਵਾਉਂਦਾ ਰਹੇ।
ਜੀ।
ਹਾਂਜੀ
ਸਮਾਜ ਭਲਾਈ ਦੇ ਪਹਿਲਾਂ ਵੀ ਤੁਸੀਂ ਕੰਮ ਕਰਦੇ ਆ ਰਹੇ ਹੋ ਲਗਾਤਾਰ, ਅੱਜ ਵੀ ਤੁਸੀਂ ਕੰਮ ਕਰ ਰਹੇ ਹੋ ਤੇ ਇਹ ਹਮੇਸ਼ਾ ਲਗਾਤਾਰ ਜਾਰੀ ਰਹਿਣਗੇ ਜੀ?
ਹਾਂਜੀ, ਜਿੰਨਾ ਟਾਈਮ ਸਾਹ ਚੱਲਦੇ ਉਹਨਾਂ ਟਾਈਮ ਤਾਂ ਜਾਰੀ ਰਹਿਣਗੇ ਜੀ।
ਅੱਜ
Thank you ਜੀ।
ਹਾਂਜੀ, ਅੱਜ 8 ਲੜਕੀਆਂ ਦੇ ਜੀ।
ਕਿੰਨੇ ਲੜਕੀਆਂ ਦੇ ਵਿਆਹ ਕੀਤੇ ਜੀ? 8 ਲੜਕੀਆਂ ਦੇ ਵਿਆਹ ਕੀਤੇ।
ਹਾਂਜੀ ਹਾਂਜੀ।
ਅੱਜ ਅਸੀਂ Civil Hospital Mansa blood bank ਵੱਲੋਂ R.NAIT ਜੀ ਵੱਲੋਂ ਆਰਗੇਨਾਈਜ਼ ਕਰਾਏ ਗਏ ਬਲੱਡ ਡੋਨੇਸ਼ਨ ਕੈਂਪ ਵਿੱਚ ਬਲੱਡ ਕਲੈਕਟ ਕਰਨ ਲਈ ਆਏ ਸੀ ਤੇ ਬਹੁਤ ਹੀ ਵਧੀਆ ਕੈਂਪ ਰਿਹਾ ਹੈਗਾ। 20 ਦੇ ਯੂਨਿਟਸ ਅਰਾਊਂਡ ਅਸੀਂ ਕਲੈਕਟ ਕੀਤੇ ਨੇ। ਇੱਥੇ ਬਹੁਤ ਸਾਰੇ ਫਸਟ ਟਾਈਮ ਡੋਨਰਸ ਸੀਗੇ, ਸਾਰਿਆਂ ਦੇ ਵਿੱਚ ਬਹੁਤ ਜੋਸ਼ ਸੀਗਾ ਤੇ ਮੈਂ ਕਹਾਂਗੀ ਕਿ ਜੇਕਰ ਇਸੇ ਤਰ੍ਹਾਂ ਫੇਮਸ ਪਰਸਨੈਲਿਟੀਜ਼ ਬਲੱਡ ਡੋਨੇਸ਼ਨ ਨੂੰ ਪ੍ਰਮੋਟ ਕਰਨ ਲਈ ਕੈਂਪਸ ਆਰਗੇਨਾਈਜ਼ ਕਰਨ ਤਾਂ ਬਹੁਤ ਯੰਗਸਟਰਸ ਮੋਟੀਵੇਟ ਹੁੰਦੇ ਨੇ ਤੇ ਸੁਸਾਇਟੀ ਲਈ ਬਹੁਤ ਵਧੀਆ ਇਹ ਇੱਕ ਉਪਰਾਲਾ ਹੈ।
ਅੱਜ ਅਸੀਂ ਪਹੁੰਚੇ ਹਾਂ R.NAIT ਦੇ ਪਿੰਡ ਧਰਮਪੁਰਾ 'ਚ, ਜਿੱਥੇ ਅੱਜ R.NAIT ਬਾਈ ਵੱਲੋਂ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ 8 ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਹਨ ਅਤੇ ਇੱਕ ਬਲੱਡ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਹੈ। ਰਾਤ ਹੀ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਦਾਂ ਬਲੱਡ ਕੈਂਪ ਲਾਉਣਾ ਹੈ, R.NAIT ਬਾਈ ਦਾ ਫੋਨ ਆਇਆ ਕਿ ਕੈਂਪ ਲਗਾਉਣਾ, ਤਾਂ ਅਸੀਂ ਵੀ ਤੁਹਾਡੇ ਕੋਲ ਨੇਕੀ ਫਾਊਂਡੇਸ਼ਨ ਪਹਿਲਾਂ ਹੀ ਇਸ ਤਰ੍ਹਾਂ ਦੇ ਸਾਰੇ ਕੰਮ ਕਰਦੀ ਰਹਿੰਦੀ ਆ, ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਵੀ ਇਸ ਚੰਗੇ ਕੰਮ ਲਈ ਪਹਿਲ ਕੀਤੀ ਹੋਈ ਹੈ। ਔਰ ਮੈਂ ਸਭ ਨੂੰ ਕਹਿਣਾ ਵੀ ਇਹੀ ਚਾਹਾਂਗਾ ਕਿ ਇਸ ਤਰ੍ਹਾਂ ਚੰਗੇ ਕੰਮ ਕਰਦੇ ਰਹੋ, ਕਿਉਂਕਿ ਖੂਨ ਇੱਕ ਐਸਾ ਦਾਨ ਹੈ, ਇਸ ਨੂੰ ਹੀ ਮਹਾਂਦਾਨ ਕਿਹਾ ਜਾਂਦਾ ਹੈ। ਖੂਨਦਾਨ ਮਹਾਂਦਾਨ ਇਸ ਕਰਕੇ ਕਿਹਾ ਜਾਂਦਾ ਕਿ ਇਹ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਕੰਮ ਆਉਂਦਾ ਹੈ। ਯਾਨੀ ਕਿ ਕਿਸੇ ਦੀ ਜ਼ਿੰਦਗੀ ਬਚਾਉਣੀ ਹੈ ਤਾਂ ਬਲੱਡ ਡੋਨੇਸ਼ਨ ਬਹੁਤ ਜ਼ਰੂਰੀ ਹੈ। ਤਾਂ ਸਭ ਨੂੰ ਬੇਨਤੀ ਕਰਦਾ ਕਿ ਬਲੱਡ ਡੋਨੇਸ਼ਨ ਕਰੋ।